ਸਾਡੇ ਦੁੱਖਾਂ ਦਾ ਇੱਕ ਕਾਰਨ ਇਹ ਵੀ ਹੈ ਕਿ ਅਸੀਂ ਲੋਕਾਂ ਦੇ ਔਗਣ ਇਕੱਠੇ ਕਰ ਲਏ, ਲੋਕਾਂ ਦੀਆਂ ਬੁਰਾਈਆਂ ਇਕੱਠੀਆਂ ਕਰ ਲਈਆਂ। ਹੁਣ ਉਹ ਬੁਰਾਈਆਂ ਜਾਂ ਲੋਕਾਂ ਦੇ ਕਰੇ ਹੋਏ ਜਿਹੜੇ ਔਗਣ ਇਕੱਠੇ ਅਸੀਂ ਕਰੀ ਬੈਠੇ ਹਾਂ, ਉਹ ਛੱਡਣ ਨੂੰ ਮਨ ਨਹੀਂ ਕਰ ਰਿਹਾ ਤੇ ਉਹਨਾਂ ਨੂੰ ਛੱਡ ਨਹੀਂ ਰਿਹਾ, ਉਹ ਤੈਨੂੰ ਦੁਖੀ ਵੀ ਕਰ ਰਿਹਾ। ਲੋਕਾਂ ਦੀਆਂ ਜਿਹੜੀਆਂ ਬੁਰਾਈਆਂ ਇਕੱਠੀਆਂ ਕਰੀ ਬੈਠਾ ਨਾ, ਉਹ ਤੈਨੂੰ ਦੁਖੀ ਕਰ ਰਹੀਆਂ ਨੇ। ਲੋਕਾਂ ਦੇ ਔਗਣ ਜਿਹੜੇ ਇਕੱਠੇ ਕਰੀ ਬੈਠਾ, ਉਹ ਤੈਨੂੰ ਦੁੱਖ ਦੇ ਰਹੀਆਂ ਨੇ, ਦੁਖੀ ਆਂ ਉਹਨਾਂ ਕਰਕੇ। ਪਰ ਛੱਡਣਾ ਨਹੀਂ, ਇਹ ਛੱਡਣਾ ਨਹੀਂ, ਲੋਕਾਂ ਦੇ ਔਗਣ ਨਹੀਂ ਛੱਡਣਾ ਚਾਹੁੰਦਾ। ਮਹਾਰਾਜ ਨੇ ਇੱਕ ਉਦਾਹਰਨ ਦਿੱਤੀ, ਭਗਤ ਕਬੀਰ ਜੀ ਦਾ ਇੱਕ ਬਚਨ, ਕੁੱਤੇ ਦਾ ਇੱਕ ਸੁਭਾਅ, ਸੁੱਕੀ ਹੱਡੀ ਨੂੰ ਵੀ ਉਹ ਚੁੱਕ ਕੇ ਲੈ ਆਉਂਦਾ ਹੈ। ਉਸ ਹੱਡੀ ਨੂੰ ਜਦੋਂ ਮੁਖ ਵਿੱਚ ਪਾ ਕੇ ਆਪਣੇ ਦੰਦਾਂ ਨਾਲੋਂ ਤੋੜਦਾ ਹੈ ਨਾ, ਉਹ ਤਿੱਖੀ ਹੋ ਕੇ ਟੁੱਟਦੀ ਹੈ। ਜਦੋਂ ਤਿੱਖੀ ਹੋ ਕੇ ਹੱਡੀ ਉਹ ਟੁੱਟਦੀ ਹੈ, ਉਹੀ ਹੱਡੀ ਉਹਦੇ ਮੁਖ ਦੇ ਵਿੱਚ ਜ਼ਖਮ ਕਰ ਜਾਂਦੀ ਹੈ। ਉਹ ਜ਼ਖਮ ਦੇ ਵਿੱਚੋਂ ਨਿਕਲਿਆ ਹੋਇਆ ਖੂਨ ਜਦੋਂ ਕੁੱਤੇ ਦੇ ਗਲ ਦੇ ਰਾਹੀਂ ਅੰਦਰ ਜਾਂਦਾ ਹੈ ਨਾ, ਉਹਨੂੰ ਇਹ ਲੱਗਦਾ ਹੈ ਕਿ ਮਨਾ ਹੱਡੀ ਵਿੱਚੋਂ ਰਸ ਆਉਂਦਾ ਹੈ। ਜਦੋਂ ਕਿ ਹੱਡੀ ਵਿੱਚੋਂ ਰਸ ਨਹੀਂ ਆਇਆ, ਹੱਡੀ ਤਾਂ ਸੁੱਕੀ ਹੈ, ਵੀ ਚੁੱਕ ਕੇ ਲੈ ਕੇ ਆਇਆ ਉਹ ਸੁੱਕੀ ਹੈ। ਪਰ ਜਦੋਂ ਉਹਨੂੰ ਮੁਖ ਵਿੱਚ ਪਾ ਕੇ ਕੁੱਤੇ ਨੇ ਦੰਦਾਂ ਨਾਲ ਤੋੜੀ, ਉਹ ਟੁੱਟੀ ਇਸ ਤਰੀਕੇ ਦੇ ਨਾਲ ਉਸ ਹੱਡੀ ਨੇ ਕੁੱਤੇ ਦੇ ਮੁਖ ਦੇ ਵਿੱਚ ਜ਼ਖਮ ਕਰ ਦਿੱਤਾ। ਉਹਦੇ ਆਪਣੇ ਜ਼ਖਮ ਦੇ ਵਿੱਚੋਂ ਹੀ ਖੂਨ ਉਹਦਾ ਹੀ ਉਹਦੇ ਗਲ ਰਾਹੀਂ ਜਦੋਂ ਅੰਦਰ ਗਿਆ ਨਾ, ਉਹਨੂੰ ਸਵਾਦ ਆਇਆ। ਭਰਮ ਇੱਕ ਪਾਲ ਬੈਠਿਆ ਮਨ ਦੇ ਅੰਦਰ ਕਿ ਮਨਾ ਇਸ ਹੱਡੀ ਵਿੱਚੋਂ ਸਵਾਦ ਆਉਂਦਾ ਹੈ। ਕੁੱਤਾ ਇਸੇ ਕਰਕੇ ਉਸ ਹੱਡੀ ਨੂੰ ਛੱਡਦਾ ਨਹੀਂ, ਪਰ ਉਹਨੂੰ ਇਹ ਨਹੀਂ ਪਤਾ ਕਿ ਇਹਦੇ ਵਿੱਚੋਂ ਸਵਾਦ ਕੋਈ ਨਹੀਂ ਆਇਆ, ਇਹ ਤਾਂ ਮੇਰਾ ਲਹੂ ਹੀ ਮੇਰੇ ਅੰਦਰ ਦਿਖਦਾ ਹੈ, ਮੇਰੇ ਹੀ ਨੁਕਸਾਨ। ਬੰਦਾ ਵਿਚਾਰਾ ਇਸੇ ਬਿਰਤੀ ਦਾ ਮਾਲਕ ਹੈ, ਲੋਕਾਂ ਦੇ ਔਗਣ ਚੁੱਕੀ ਬੈਠਾ ਹੈ। ਉਹਨਾਂ ਔਗਣਾਂ ਨੂੰ ਕਮਾ ਕਮਾ ਕੇ ਸਮਝਦਾ ਹੈ ਕਿ ਸ਼ਾਇਦ ਆਨੰਦ ਹੈ, ਰਸ ਹੈ, ਸਵਾਦ ਹੈ ਇਹਦੇ ਵਿੱਚ। ਬੁਰਾਈਆਂ ਵਿੱਚ ਸਵਾਦ ਹੈ, ਰਸ ਹੈ, ਆਨੰਦ ਹੈ, ਬੰਦਾ ਕਹਿੰਦਾ ਕੁਝ ਮਰਜ਼ੀ, ਪਰ ਇਹਨਾਂ ਵਿੱਚ ਨਾ ਕੋਈ ਰਸ ਹੈ, ਨਾ ਸਵਾਦ ਹੈ, ਨਾ ਕੋਈ ਆਨੰਦ ਹੈ, ਕੁਝ ਵੀ ਹੈ।
ਆਨੰਦ ਇਹਨਾਂ ਚੀਜ਼ਾਂ ਤੋਂ ਨਹੀਂ ਆਉਂਦਾ ਹੁੰਦਾ, ਸਵਾਦ ਇਹਨਾਂ ਚੀਜ਼ਾਂ ਤੋਂ ਨਹੀਂ ਹੈ, ਰਸ ਇਹਨਾਂ ਚੀਜ਼ਾਂ ਤੋਂ ਨਹੀਂ ਹੈ, ਪਰ ਬੰਦਾ ਛੱਡਣਾ ਨਹੀਂ ਚਾਹੁੰਦਾ। ਜਿਵੇਂ ਕੁੱਤਾ ਹੱਡੀ ਨਹੀਂ ਛੱਡਣਾ ਚਾਹੁੰਦਾ ਨਾ, ਬੰਦਾ ਇਸੇ ਤਰ੍ਹਾਂ ਬੁਰਾਈਆਂ, ਅਵਗੁਣਾਂ ਛੱਡਣਾ ਨਹੀਂ। ਮਹਾਰਾਜ ਕਹਿੰਦੇ, ਕਬੀਰ ਕੂਕਰ ਭੌਂਕਣਾ, ਕੁਰੰਗ ਪਿੱਛੇ ਉਠ ਧਾਏ, ਕਰਮੀ ਸਤਿਗੁਰ ਪਾਇਆ, ਜਿਨਹੁ ਲਿਆ ਛਡਾਏ। ਗੁਰੂ ਕਿਰਪਾ ਕਰੇ ਤਾਂ ਛੁਡਾ ਲੈਂਦਾ ਇਹਨਾਂ ਚੀਜ਼ਾਂ ਤੋਂ। ਗੁਰੂ ਬਖਸ਼ਿਸ਼ ਕਰੇ ਨਾ, ਗੁਰੂ ਛੁਡਾ ਲੈਂਦਾ ਇਹਨਾਂ ਚੀਜ਼ਾਂ ਤੋਂ।